ਹਾਂ ਵੀ ਦੋਸਤੋ, ਆ ਥੱਲੇ ਫੋਟੋ ਲੱਗੀ ਆ ਨਾ, ਇਹਨਾਂ ਲੋਕਾਂ ਨੇ ਸ਼ਰਮ ਲਾਹ ਲਈ ਆ ਬਿਲਕੁਲ। ਇਹ ਲੋਕ ਉੱਥੇ ਸਿਰਫ ਇੱਕ ਆਪਦੀਆਂ ਰੀਲਾਂ ਤੇ ਬਲੌਗ ਬਣਾਉਣ ਜਾਂਦੇ ਆ। ਇਹ ਕੱਲ੍ਹ ਗਈ ਆ ਤੇ ਬਲੌਗ ਇਹਦਾ YouTube ਤੇ ਆ ਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਆਪਦੀ ਵੀਡੀਓ 'ਚ ਕਿ ਇਹਨਾਂ ਨੂੰ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਡੁੱਬੇ, ਕੋਈ ਮਰੇ, ਕੋਈ ਜੀਵੇ, ਹਨਾ? ਤੇ ਇਹਨਾਂ ਨੇ ਤਾਂ ਪਤਾਸੇ ਹੀ ਪੀਣੇ ਆ ਘੋਲ ਘੋਲ ਕੇ, ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹ ਬੋਟ ਲੈ ਕੇ ਗਏ ਤੇ ਬਾਹਰ ਜਿਹੜਾ ਆਹ ਬੰਦਾ ਖੜਾ, ਇਹ ਮਿੰਨਤਾਂ ਕਰੀ ਜਾਂਦਾ ਕਿ ਸਾਡੇ ਕੋਲੇ ਹਜ਼ਾਰ ਬੰਦੇ ਦਾ ਰਾਸ਼ਨ ਆ, ਵੀ ਸਾਨੂੰ ਜਾ ਲੈਣ ਦਿਓ। ਪਰ ਨਾ, ਇਹਨਾਂ ਨੇ ਆਪਦੀਆਂ ਚੱਕੀਆਂ ਵੋਟਾਂ ਚਾਰ ਤੇ ਨਿਕਲ ਗਏ। ਓਏ ਤੁਸੀਂ ਜੇ ਪੁੰਨ ਦਾ ਕੰਮ ਕੋਈ ਕਰਨਾ ਨਾ, ਤਾਂ ਘਰੇ ਬਹਿ ਕੇ ਕਰ ਸਕਦੇ ਹੋ, ਕਿਉਂਕਿ ਤੁਹਾਡੀ ਤੁਹਾਡੀ ਪਹੁੰਚ ਹੈਗੀ ਆ। ਪਰ ਤੁਸੀਂ ਆਹ ਕੰਮ ਤਾਂ ਨਾ ਕਰੋ, ਜਿਹੜੇ ਲੋਕ ਉੱਥੇ ਲੰਗਰ ਲੈ ਲੈ ਬੈਠੇ ਆ, ਤੁਸੀਂ ਉਹਨਾਂ ਦਾ ਨਾਸ ਮਾਰੀ ਜਾਂਦੇ ਹੋ। ਨਾਲੇ ਇਹਦੇ ਕਿਰਨ ਬਠਿੰਡੇ ਬਿਨਾਂ ਕੀ ਗੱਡਾ ਖੜਾ ਸੀ ਉੱਥੇ? ਕਿਹੜੀ ਇਹਨੇ ਵੱਟ ਨੂੰ ਮਿੱਟੀ ਲਾਉਣੀ ਸੀ ਤੇ ਕਿਹੜੀ ਚੱਕ ਇਹਨੇ ਬੰਨ੍ਹ ਤੇ ਬੋਰੀ ਲਾਉਣੀ ਸੀ? ਕਰਨਾ ਇਹਨੇ ਕੀ ਸੀ? ਸਿਰਫ ਆਪਦੀਆਂ ਰੀਲਾਂ ਬਣਾਉਣੀਆਂ ਤੇ ਬਲੌਗ ਬਣਾਉਣ ਵਾਸਤੇ ਗਈ ਆ। ਤੇ ਉਹ ਆ ਵੀ ਗਿਆ ਬਲੌਗ, ਹੋਰ ਰੀਲਾਂ ਆ ਜਾਣਗੀਆਂ। ਤੇ ਮੈਂ ਤਾਂ ਇਹ ਵੀ ਕਹਿੰਦਾ ਵੀ ਇਹ ਜਿੰਨੇ ਕਲਾਕਾਰ ਉੱਥੇ ਪਹੁੰਚ ਕੇ ਸੇਵਾ ਕਰਦੇ ਆ, ਇਹ ਉੱਥੋਂ ਵੀਡੀਓ ਇਕੱਠੀਆਂ ਕਰਕੇ ਲਿਆਉਣਗੇ ਤੇ ਇਹਨਾਂ ਦੇ ਗਾਣੇ ਵੀ ਆਉਣਗੇ, ਇਹਨਾਂ ਦੇ ਗਾਣੇ ਵੀ ਆਉਣਗੇ ਵੀਡੀਓਆਂ ਦੇ ਵਿੱਚ। ਇਹ ਇਹਨਾਂ ਨੂੰ ਇੱਕ ਮੌਕਾ ਬਹੁਤ ਵੱਡਾ ਮਿਲ ਗਿਆ, ਜਿਨ੍ਹਾਂ ਨੇ ਪੁੰਨ ਦਾ ਕੰਮ ਕਰਨਾ ਨਾ, ਐਮੀ ਵਿਰਕ ਵਰਗੇ ਹੈ, ਗਿੱਪੀ ਗਰੇਵਾਲ, ਘੁੱਗੀ, ਹੋਰ ਬੱਬੂ ਮਾਨ, ਜਿੰਨੇ ਵੱਡੇ ਕਲਾਕਾਰ ਜਿਹੜੇ ਬਾਹਰ ਬੈਠੇ ਆ, ਹੋਰ ਪਤਵੰਤੇ ਸੱਜਣ ਜਿਹੜੇ ਹਨਾ, ਉਹਨਾਂ ਨੇ ਰੁਪਈਆ ਊਂ ਹੀ ਸੁੱਟਤਾ ਵੀ ਆਹ ਰੁਪਈਏ ਭੇਜਤੇ ਆ ਜੀ ਅਸੀਂ। ਉੱਥੇ ਬੜੇ ਕਲਾਕਾਰ ਜਿਹੜੇ ਆਪ ਬਾਹਰੋਂ ਬਾਹਰ ਪੈਸੇ ਭੇਜ ਰਹੇ ਆ। ਕਲਾਕਾਰ ਤਾਂ ਇੱਥੇ ਵੀ ਗਏ ਆ, ਪਰ ਉਹ ਸ਼ੋਅ ਆਫ ਨਹੀਂ ਕਰਦੇ ਇੰਨੀ। ਸ਼ਰਮ ਖਾਓ ਕੁਛ ਥੋੜ੍ਹਾ ਜਿਹਾ, ਲੋਕਾਂ ਨੂੰ ਆਪਦਾ ਜਿਹੜਾ ਕੰਮ ਕਰਨਾ ਉਹ ਕਰ ਲੈਣ ਦਿਓ। ਤੁਸੀਂ ਕਿਸੇ ਦੇ ਅੱਜ ਤੱਕ ਆਪਦੇ ਘਰੇ ਤੱਕ ਇਹਦੇ ਮਿੱਟੀ ਨਹੀਂ ਲਾ ਕੇ ਦੇਖੀ, ਉੱਥੇ ਵੱਟ ਨਾਲ ਮਿੱਟੀ ਲਾ ਦਿਓਗੇ ਤੁਸੀਂ, ਹੈਂ? ਤੁਸੀਂ ਐਵੇਂ ਲੋਕਾਂ ਨੂੰ ਜਿਹੜਾ ਕੁਛ ਕਰਨਾ ਉਹਨੂੰ ਕਰਨ ਦਿਓ ਤੇ ਸ਼ਰਮ ਖਾਓ। ਇਹੋ ਜਿਹਾ ਹੁਣ ਬੜਾ ਮ- ਪ੍ਰਚਾਰ ਕਰ ਲਿਆ ਤੁਸੀਂ। ਚੱਲ ਦੇ- ਜਿਹੜਾ ਦੇਣਾ ਤੁਸੀਂ ਬਾਅਦ ਚ ਵੀ ਦੇ ਸਕਦੇ ਹੋ, ਬਾਅਦ ਚ ਰੁਪਈਏ ਦੀਆਂ ਬੜੀਆਂ ਲੋੜ ਪੈਣੀ, ਬਾਅਦ ਚ ਤੁਸੀਂ ਤੁਹਾਡੇ ਵਰਗਾ ਕੋਈ ਲੱਭਣਾ ਨਹੀਂ ਹੈਗਾ, ਹੈਂ? ਉੱਥੇ ਤੁਸੀਂ ਜਾ ਜਾ ਕੇ ਸੈਲੀਬ੍ਰਿਟੀ ਨੇ ਆਪਦਾ ਉੱਥੇ ਲੋਕਾਂ ਨੂੰ ਕੰਮ ਕਰਨ ਦਿਓ। ਉੱਥੇ ਫੋਟੋਆਂ ਖਿਚਾਉਣ ਲੱਗ ਜਾਂਦੇ, ਮਾੜੇ ਤਾਂ ਸਾਡੇ ਲੋਕ ਆ, ਜਦੋਂ ਇਹ ਜਾਂਦੇ ਉੱਥੇ ਉਹਨਾਂ ਨਾਲ ਸੈਲਫੀਆਂ ਲੈਣ ਲੱਗ ਜਾਣਗੇ। ਓਏ ਤੁਸੀਂ ਆਪਣਾ ਪੰਜਾਬ ਬਚਾ ਲਓ, ਹੈਂ? ਜੇ ਪੰਜਾਬ ਬਚੂਗਾ ਤਾਂ ਸੈਲਫੀਆਂ ਤਾਂ ਲੈ ਹੀ ਲੈਣੀਆਂ। ਇਹਨਾਂ ਨੂੰ ਕੀ ਆ? ਇਹਨਾਂ ਨੂੰ ਜਿੰਨੇ ਪੈਸੇ ਤੁਸੀਂ ਜੇ ਵਿਆਹ ਸ਼ਾਦੀ ਤੇ ਲਾ ਕੇ ਪੰਜ ਸੱਤ ਲੱਖ ਰੁਪਈਆ ਘਰੇ ਬੁਲਾ ਲਓ, ਫੋਟੋਆਂ ਜਿੰਨੀਆਂ ਮਰਜ਼ੀ ਖਿਚਾ ਲਓ, ਗਵਾਓ ਨਾ ਇਹਨਾਂ ਤੋਂ ਭਾਵਾਂ ਦੀ। ਇਹਨਾਂ ਨੇ ਤਾਂ ਪੈਸੇ ਲੈਣੇ ਦੋ ਘੰਟਿਆਂ ਦੇ, ਇਹਨਾਂ ਨਾਲ ਫੋਟੋਆਂ ਹੀ ਖਿੱਚੀ ਜਾਇਆ ਜੋ। ਤੁਸੀਂ ਸਿਆਣੇ ਹੋਵੋ ਥੋੜ੍ਹਾ ਜਿਹਾ, ਲੋਕਾਂ ਨੂੰ ਵੀ ਉਹਨਾਂ ਜਿਹੜਾ ਉੱਥੇ ਬੈ- ਬੈਠੇ ਆ ਇੰਨੇ ਦਿਨਾਂ ਦੇ ਬਜ਼ੁਰਗ ਮਾਤਾ ਭੈਣਾਂ ਸਾਡੀਆਂ, ਲੋਕ ਲੱਗੇ ਪਏ ਆ ਵੱਟਾਂ ਬੰਨ੍ਹਣ, ਦਰਿਆ ਬੰਨ੍ਹਣ, ਉਹਨੂੰ ਬੰਨ੍ਹਣ ਦਿਓ। ਵੀਡੀਓ ਨੂੰ ਪਹੁੰਚਾਓ। ਧੰਨਵਾਦ, thank you.